ਹਾਂਜੀ ਦੋਸਤੋ, ਬਹੁਤ ਸਾਰੀਆਂ ਕੁੜੀਆਂ ਅਰਬ ਕੰਟਰੀ ਜਾਂਦੀਆਂ ਵਾ। ਭਾਈ ਅਸੀਂ ਹਮੇਸ਼ਾ ਵੀਡੀਓ ਬਣਾ ਕੇ ਅਪਲੋਡ ਕਰਦੇ ਰਹਿੰਦੇ ਕਿ ਅਰਬ ਕੰਟਰੀਆਂ ਵਿੱਚ ਕਿਸੇ ਵੀ ਧੀ ਭੈਣ ਨੂੰ ਨਾ ਭੇਜੋ, ਉੱਥੇ ਸੌਦੇਬਾਜ਼ੀ ਹੁੰਦੀ ਆ, ਸ਼ੇਖਾਂ ਦੇ ਉਹ ਦੇਸ਼ ਨੇ ਭਾਈ, ਅਰਬ ਕੰਟਰੀਆਂ ਨੇ, ਠੀਕ ਹੈ ਨਾ? ਸੋ ਭਾਈ ਬਚਾ ਰੱਖੋ, ਆਪਣੀ ਕੁੜੀਆਂ ਨੂੰ ਨਾ ਭੇਜੋ। ਆਹ ਦੇਖ ਲਓ, ਇੱਕ ਕੁੜੀ ਮਸਕਟ ਗਈ ਸੀ, ਵਿਚਾਰੀ ਫਸ ਗਈ ਹੈ। ਜਦੋਂ ਵਾਪਸ ਆਈ ਹੈ ਤਾਂ ਸੁਣ ਲਓ ਫਿਰ ਆਪ ਬੀਤੀ ਵੀ ਜੋ ਕੁਛ ਕੁੜੀ ਨੇ ਦੱਸਿਆ ਵਾ ਕਿ ਮੇਰੇ ਨਾਲ ਉੱਥੇ ਕਿਵੇਂ ਕਿੱਦਾਂ ਕਿੱਦਾਂ ਹੋਈ ਹੈ ਤੇ ਕਿਹਨੇ ਮੈਨੂੰ ਵੇਚਿਆ ਸੀ ਤੇ ਕਿਹਨਾਂ ਦੇ ਕੋਲ। ਲਓ ਸੁਣ ਲਓ ਸਾਰਾ ਵੀਡੀਓ ਭਾਈ।
ਵੀਰੇ ਮੈਂ ਮਾਸਕਟ ਗਈ ਸੀ, ਓਮਾਨ ਦੇਸ਼ 'ਚ ਗਈ ਸੀਗੀ, ਹਾਂਜੀ।
ਜੀ।
ਅਤੇ ਉੱਥੇ ਗਈ ਸੀ, ਜਾਣੀ ਕਿ ਉੱਥੋਂ ਮੈਂ ਕੁੜੀ ਮੋਗੇ ਦੀ ਕੁੜੀ ਸੀਗੀ, ਜਿਹਨੇ ਕਿ ਮੈਨੂੰ ਉੱਥੇ ਵੀ ਜਾਣੀ ਕਿ ਮਾਸਕਟ 'ਚ ਫਸਾਇਆ ਵੀਰੇ, ਹਾਂਜੀ।
ਜੀ।
ਤਾਂ ਵੀ ਮੈਨੂੰ ਵੀ ਜਿਵੇਂ ਬੱਚਿਆਂ ਦੇ ਨਾਲ, ਬੱਚੇ ਉਹਨਾਂ ਦੇ ਪੜ੍ਹਦੇ ਸੀਗੇ, ਤਾਂ ਮੈਨੂੰ ਉਹਨਾਂ ਤੱਕ ਵੀ ਉਹਨਾਂ ਨੇ ਬੱਚੇ ਨੇ ਗੱਲ ਕੀਤੀ, ਮੇਰੀ ਮੰਮੀ ਬਾਹਰ ਆ, ਤਾਂ ਮੈਂ ਉਹਨਾਂ ਨਾਲ ਕੰਟੈਕਟ ਕੀਤਾ। ਚਲੋ ਉਹਨਾਂ ਦੇ ਘਰੇ ਗਈ, ਉਹਦੀ ਸੱਸ ਕਹਿੰਦੀ ਹਾਂ ਮੇਰੀ ਨੂੰਹ ਬਾਹਰ ਆ। ਤਾਂ ਵੀਰੇ ਮੈਂ ਜਦੋਂ ਉਹ ਆਈ ਤਾਂ ਮੈਂ ਉਹਨਾਂ ਨਾਲ ਗੱਲ ਕੀਤੀ, ਉਹਨੇ ਮੇਰਾ ਪਾਸਪੋਰਟ ਅਗਾਂਹ ਵੀ ਏਜੰਟ ਨੂੰ ਭੇਜਤਾ। ਤਾਂ ਏਜੰਟ ਵੀ ਜਿਹੜਾ ਵਾ ਉਹ ਵੀ ਇਹਦੇ ਨਾਲ ਵੀ ਵੀ ਇੱਦਾਂ ਹੀ ਕੁੜੀਆਂ ਨਾਲ ਖਰਾਬ ਕਰਦਾ ਵਾ। ਤਾਂ ਜਦੋਂ ਮੈਨੂੰ ਮਾਸਕਟ 'ਚ ਬੰਬੇ ਪਹੁੰਚ ਗਈ, ਤਾਂ ਬੰਬੇ ਜਾ ਕੇ ਵੀਰੇ ਉਹਨਾਂ ਨੇ ਮੈਨੂੰ ਵੀ ਫੋਨ ਕੀਤਾ ਕਿ ਤੈਨੂੰ ਟੂਰਿਸਟ ਵੀਜ਼ੇ 'ਤੇ ਸੱਦਿਆ, ਵੀ ਵਰਕ ਪਰਮਿਟ 'ਤੇ ਨਹੀਂ ਸੱਦਿਆ, ਟੂਰਿਸਟ ਵੀਜ਼ੇ 'ਤੇ ਸੱਦਿਆ। ਤਾਂ ਚਲੋ ਵੀਰੇ ਮੈਂ ਉੱਥੋਂ ਗਾਂਹ ਚਲੀ ਗਈ, ਠੀਕ ਆ, ਮਾਸਕਟ ਪਹੁੰਚ ਗਈ, ਠੀਕ ਹੈ ਵੀਰੇ। ਮੈਨੂੰ ਦੋ ਚਾਰ ਦਿਨ ਵਧੀਆ ਰੱਖਿਆ ਉਹਨਾਂ ਨੇ, ਤਾਂ ਮੈਨੂੰ ਤੰਗ ਪਰੇਸ਼ਾਨ ਕਰਤਾ ਉਹਨਾਂ ਨੇ, ਸ਼ੁਰੂ ਕੀਤਾ ਉਹਨਾਂ ਨੇ ਵੀਰੇ ਮੈਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ ਕਿ ਇਹਦੇ ਨਾਲ ਵੀ ਇੱਦਾਂ ਗਲਤ ਕੰਮ ਕਰ। ਤਾਂ ਜਾਣੀ ਕਿ ਉਹਨਾਂ ਨੇ ਮੇਰੇ ਵੀ ਗਲਤ ਕੰਮ ਕਰਾਇਆ ਮੇਰੇ ਨਾਲ, ਜਾਣੀ ਕਿ ਉਹਨਾਂ ਨੇ ਇੱਦਾਂ ਟੌਰਚਰ ਕੀਤਾ ਵੀਰੇ ਉਹਨਾਂ ਨੇ ਮੈਨੂੰ।
ਤੁਸੀਂ ਅ, ਜਦੋਂ ਇੰਡੀਆ ਤੋਂ ਗਏ ਹੋ, ਕਿੰਨਾ ਟਾਈਮ ਉੱਥੇ ਰਹੇ ਹੋ?
ਵੀਰੇ ਮੈਂ ਉੱਥੇ ਵੀ ਇੱਕ ਮਹੀਨਾ ਰਹੀ ਹਾਂ ਪੂਰਾ। ਹਾਂਜੀ ਹਾਂਜੀ।
ਅੱਛਾ, ਇੱਕ ਮਹੀਨੇ ਰਹੇ।
ਇਹ ਮੇਰੀ ਨੌ ਤਰੀਕ ਦੀ ਫਲਾਈਟ ਸੀ, ਮੈਂ ਨੌ ਤਰੀਕ ਨੂੰ ਆਈ ਹਾਂ, ਹਾਂਜੀ।
ਤੇ ਅੱਛਾ, ਤੇ ਅ, ਉੱਥੇ ਜਦੋਂ ਤੁਸੀਂ ਗਏ ਹੋ ਤੇ ਇਹ ਕਿਹਦੀ ਮਿਲੀ ਭਗਤੀ ਸੀਗੀ ਜਿਹੜੇ ਤੁਹਾਡੇ ਨਾਲ ਗਲਤ ਕੰਮ ਕੀਤਾ ਉੱਥੇ, ਇਹ ਕਿਹਦੀ ਮਿਲੀ ਭਗਤੀ ਸੀ?
ਵੀਰੇ ਉਹ ਇਹ ਕੁੜੀ ਉਹਨਾਂ ਦੇ ਨਾਲ ਜਿਹੜੀ ਇਹ ਕੁੜੀ ਸੀ, ਉਹਦੀ ਗਾਂਹ ਕੁੜੀ ਦੇ ਲਿੰਕ ਸੀ ਉੱਥੇ ਮੁੰਡਿਆਂ ਬੰਦਿਆਂ ਦੇ ਨਾਲ, ਹਾਂਜੀ।
ਅੱਛਾ, ਤੇ ਹੋਰ ਹੋਰ ਵੀ ਕੁੜੀਆਂ ਸੀ ਤੁਹਾਡੇ ਨਾਲ?
ਵੀਰੇ ਕੁੜੀਆਂ ਉੱਥੇ ਘੱਟੋ ਘੱਟ ਵੀਰੇ ਗੁਰਦੁਆਰੇ 'ਚ ਕੁੜੀਆਂ ਪੰਜਾਹ ਕੁੜੀਆਂ ਫਸੀਆਂ ਹੋਈਆਂ ਸੀਗੀਆਂ, ਹਾਂਜੀ।
ਅੱਛਾ।
ਅਤੇ ਜਿਹੜੀਆਂ ਕੁੜੀਆਂ ਜਿਸ ਦਿਨ ਮੈਂ ਇੱਥੋਂ ਵੀਰੇ ਆ ਵੀ ਵੀ ਇਹਦਾ ਨਾਮ ਕੁੜੀਆਂ ਨੇ ਕਾਫੀ ਉਹ ਆਪਦੇ ਘਰੇ ਦਫ਼ਤਰ 'ਚ ਸੱਦਦੀ ਆ ਕੁੜੀਆਂ, ਪਹਿਲਾਂ ਦਫ਼ਤਰ 'ਚ ਸੱਦਦੀ ਆ, ਫਿਰ ਉਹਨਾਂ ਨੂੰ ਕਈ ਘਰਾਂ ਦੇ ਲੈ ਕੇ ਜਾਂਦੀ ਆ, ਫਿਰ ਉਹ ਚੈੱਕ ਕਰਾਉਂਦੀ ਕੁੜੀ ਕਿਵੇਂ ਆ, ਤੁਹਾਨੂੰ ਪਸੰਦ ਆ। ਫਿਰ ਜਿੱਦਾਂ ਕੁੜੀਆਂ ਉਹਨਾਂ ਨੂੰ ਪਸੰਦ ਲੱਗਦੀਆਂ, ਠੀਕ ਲੱਗਦੀਆਂ ਵਾ, ਫਿਰ ਉਹਨਾਂ ਤੋਂ ਤਿੰਨ ਤਿੰਨ ਲੱਖ ਰੁਪਏ ਇੰਡੀਆ ਦਾ ਲੈਂਦੀ ਨੇ।
ਅੱਛਾ, ਤੇ ਤੁਹਾਨੂੰ ਕਿੰਨੇ 'ਚ ਵੇਚਤਾ ਸੀਗਾ?
ਮੈਨੂੰ ਉਹਨਾਂ ਨੇ ਵੀਰੇ ਤਿੰਨ ਲੱਖ 'ਚ ਵੇਚਿਆ ਸੀਗਾ, ਹਾਂਜੀ।
ਅੱਛਾ, ਤੇ ਤੁਹਾਨੂੰ ਇਹ ਗੱਲ ਕਿੱਦਾਂ ਪਤਾ ਲੱਗੀ ਕਿ ਤੁਹਾਨੂੰ ਵੇਚਤਾ?
ਵੀਰੇ ਜਦੋਂ ਉਹਨਾਂ ਨੇ ਮੈਨੂੰ ਫੋਨ ਪਰੇਸ਼ਾਨ ਵੀ ਮੈਨੂੰ ਫੋਨ ਆਉਣ ਲੱਗ ਗਏ ਸੀਗੇ, ਹਾਂਜੀ।
ਅੱਛਾ।
ਜਦੋਂ ਮੈਂ ਨਾ ਵੀ ਵੀਰੇ ਉਹਨਾਂ ਨੇ ਮੈਨੂੰ ਜਿੱਥੋਂ ਮੈਨੂੰ ਵੇਚਤਾ ਸੀ, ਉਹਨਾਂ ਨੇ ਕਿਸੇ ਦੇ ਘਰੇ ਵੇਚਤਾ ਸੀਗਾ, ਤਾਂ ਉੱਥੋਂ ਮੈਨੂੰ ਫੋਨ ਆਉਣ ਲੱਗ ਗਏ ਸੀਗੇ ਕਿ ਤੈਨੂੰ ਉਹਦੇ ਨਾਲ ਵੀ ਅਸੀਂ ਲੈ ਕੇ ਜਾਣਾ, ਰਾਤ ਰੱਖਣਾ ਤੈਨੂੰ ਅਸੀਂ। ਤਾਂ ਜਾਣੀ ਕਿ ਜਿਸ ਟਾਈਮ ਉਹ ਕਿ ਮੇਰੇ ਕੋਲ ਰਿਕਾਰਡਿੰਗ ਵੀ ਪਈਆਂ ਉਹਨਾਂ ਦੀਆਂ, ਸਭ ਪਈਆਂ ਵਾ, ਰਿਕਾਰਡਿੰਗ ਵੀ ਪਈਆਂ, ਫੋਨ ਕਾਲ ਵੀ ਪਏ ਵੀ ਇੰਨੇ ਮੈਨੂੰ ਫੋਨ ਕਾਲ ਆਏ, ਰਿਕਾਰਡਿੰਗ ਆਈਆਂ। ਤਾਂ ਵੀ ਉਹ ਮੈਨੂੰ ਜਾਣੀ ਕਿ ਰਾਤ ਦਾ ਕਹਿੰਦੇ ਸੀ, ਸਾਰੇ ਜੈਂਟਸ ਹੀ ਫੋਨ ਕਰਦੇ, ਲੇਡੀਜ਼ ਦਾ ਕਿਸੇ ਦਾ ਨਹੀਂ ਮੈਨੂੰ ਫੋਨ ਆਇਆ, ਜੈਂਟਸ ਹੀ ਆਇਆ ਵੀ ਤੈਨੂੰ ਰਾਤ ਰੱਖਣਾ ਵਾ, ਵੀ ਤੈਨੂੰ ਇੰਨੇ 'ਚ ਵੇਚਿਆ ਗਿਆ।
ਅੱਛਾ, ਤੇ ਤੁਸੀਂ ਫਿਰ ਇੰਡੀਆ ਵਾਪਸ ਕਿੱਦਾਂ ਆਏ, ਕਿਹਦੀ ਹੈਲਪ ਦੇ ਨਾਲ ਆਏ?
ਵੀਰੇ ਮੈਂ ਸਿਕੰਦਰ ਵੀਰ ਜੀ ਢਿੱਲੋਂ, ਸਿਕੰਦਰ ਵੀਰ ਜੀ ਇਹਨਾਂ ਦਾ ਵਾ, ਇਹਨਾਂ ਦੇ ਮੈਂ ਫੇਸਬੁੱਕ ਤੋਂ ਇਹਨਾਂ ਦਾ ਨੰਬਰ ਲਿਆ ਮੈਂ, ਤਾਂ ਵੀ ਇਹਨਾਂ ਇਹਨਾਂ ਦਾ ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਵੀਰ ਜੀ ਗਾਇਕ, ਇਹਨਾਂ ਦੀ ਵੀ ਵੀਡੀਓ ਵਾਇਰਲ ਹੋਈ, ਇਹਨਾਂ ਦੀ ਦੇਖਿਆ ਮੈਂ ਇਹਨਾਂ ਨੂੰ ਹੈ ਨਾ ਵੀ ਇਹ ਹੈਲਪ ਕਰਦੇ ਆ, ਤਾਂ ਮੈਂ ਇਹਨਾਂ ਦਾ ਨੰਬਰ ਲਿਆ, ਤਾਂ ਵੀ ਇਹਨਾਂ ਨੂੰ ਵੀ ਮੈਂ WhatsApp 'ਤੇ ਕਾਲ ਕੀਤੀ, ਤਾਂ ਫਿਰ ਇਹਨਾਂ ਨੇ ਵੀ ਫੋਨ ਨਹੀਂ, ਦੋ ਵਾਰੀ ਮੈਂ ਇਹਨਾਂ ਲਾਇਆ, ਦੋ ਵਾਰੀ ਨਹੀਂ ਚੱਕਿਆ।
ਹੂੰ
ਚਲੋ ਠੀਕ ਹੈ ਜੀ, ਮੈਂ ਮੰਨਦੀ ਨਾ ਨਹੀਂ ਚੱਕਿਆ। ਤਾਂ ਤੀਜੀ ਵਾਰ ਜਦੋਂ ਮੈਂ ਫੇਰ ਲਾਇਆ, ਇਹਨਾਂ ਨੇ ਫੋਨ ਚੱਕਿਆ ਮੇਰਾ। ਮੈਨੂੰ ਕਹਿੰਦੇ, ਭੈਣੇ ਵੀ ਤੂੰ ਰੋਨੀ ਕਿੱਥੋਂ ਬੋਲਦੀ?
ਹੂੰ
ਮੈਂ ਕਿਹਾ, ਵੀਰੇ ਮੈਂ ਮਾਸਕਟ ਤੋਂ ਬੋਲਦੀ, ਮੈਂ ਐਂ ਕਰਕੇ ਫਸੀ ਹੋਈ ਹਾਂ।
ਹੂੰ
ਤਾਂ ਵੀਰੇ ਕਹਿੰਦੇ, ਭੈਣ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਤੇਰਾ ਸਵੇਰੇ ਹੀ ਹੱਲ ਕਰੂੰਗਾ। ਕਹਿੰਦੇ ਕੋਈ ਗੱਲ ਨਹੀਂ।
ਜੀ।
ਤਾਂ ਵੀਰੇ ਮੈਂ ਸਮਾਜ ਸੁਸਾਇਟੀ ਵਾਲਿਆਂ ਨੂੰ ਵੀ ਫੋਨ ਲਾਇਆ ਸੀਗਾ, ਜਗਦੀਸ਼ ਵੀਰ ਜੀ ਨੂੰ, ਉਹਨਾਂ ਨੂੰ ਵੀ ਫੋਨ ਲਾਇਆ ਸੀਗਾ। ਤਾਂ ਉਹਨਾਂ ਨੇ ਵੀ ਮੇਰੇ ਨਾਲ ਵੀ ਇਹਨਾਂ ਨਾਲ ਵੀਰੇ ਉਹਨਾਂ ਨਾਲ ਚਲੋ ਵੀ ਇਹਨਾਂ ਦਾ ਜੋ ਗੱਲਬਾਤ ਹੋਈ, ਫਿਰ ਇਹਨਾਂ ਨੇ ਵੀਰ ਜੀ ਇਕੱਠੇ ਹੋ ਕੇ ਇੰਡੀਆ ਉੱਥੇ ਕੁੜੀ ਕੋਲੇ ਗਏ। ਤਾਂ ਕੁੜੀ ਉਸ ਟਾਈਮ 'ਤੇ ਮੌਜੂਦ ਸੀ ਉੱਥੋਂ। ਤਾਂ ਕੁੜੀ ਦੇ ਘਰੋਂ ਵੀ ਇਹਨਾਂ ਨੇ ਪਾਸਪੋਰਟ ਵੀ ਘਰੋਂ ਕੱਢੇ ਇਹਨਾਂ ਦੇ, ਉਹ ਕੁੜੀ ਦੇ।
ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਇਸ ਚੀਜ਼ ਦੀ?
ਹਾਂਜੀ, ਐਨ ਆਰ ਆਈ ਥਾਣੇ 'ਚ ਵੀਰੇ ਸਾਡੀ ਕੰਪਲੇਂਟ ਵੀ ਕੀਤੀ ਹੋਈ ਹੈ, ਕੋਈ ਹਜੇ ਉਹਦੀ ਕੋਈ ਨਹੀਂ ਸੁਣਵਾਈ ਨਹੀਂ ਹੋਈ।
ਕਿਹੜੀ ਕਿਹੜੀ ਜਗ੍ਹਾ ਤੇ ਕੀਤੀ ਕੰਪਲੇਂਟ?
ਐਨ ਆਰ ਆਈ ਥਾਣੇ ਸਿਟੀ ਵਨ ਦੇ ਕੋਲ ਹੀ ਜਿਹੜੇ ਹੋਏ।
ਇਹ ਮੋਗੇ?
ਹਾਂਜੀ, ਮੋਗੇ ਕੀਤੀ ਹੈ।
ਅੱਛਾ, ਤੁਸੀਂ ਮਤਲਬ ਮੋਗੇ ਦੇ ਰਹਿਣ ਵਾਲੇ ਹੋ।
ਹਾਂਜੀ ਹਾਂਜੀ, ਮੋਗੇ ਦੇ ਰਹਿਣ ਵਾਲੇ।
ਤੇ ਅ, ਤੁਹਾਡੇ ਨਾਲ ਤੁਸੀਂ ਇਕੱਲੇ ਗਏ ਸੀ ਜਾਂ ਹੋਰ ਵੀ ਕੁੜੀਆਂ ਸੀਗੀਆਂ ਤੁਹਾਡੇ ਨਾਲ?
ਨਹੀਂ ਵੀਰੇ, ਉਸ ਟਾਈਮ ਤੇ ਮੈਂ ਇਕੱਲੀ ਗਈ ਸੀਗੀ। ਹਾਂਜੀ, ਉਸ ਤੋਂ ਮਗਰੋਂ ਦੂਜੇ ਤੀਜੇ ਦਿਨ ਬਾਅਦ ਕੁੜੀਆਂ ਦੋ ਆਈਆਂ ਵਾ, ਜਿਹੜੀਆਂ ਕੁੜੀਆਂ ਉੱਥੇ ਆ। ਪਰ ਉਹ ਵੀ ਵੀਰੇ ਇਸ ਟਾਈਮ ਉਹਨਾਂ ਦਾ ਮੇਰੇ ਨਾਲ ਨਾ ਵੀ ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਵੀ ਇਹ ਕੁੜੀ ਵੀ ਇਹਦਾ ਨਾਮ ਵੀ ਸਾਡੀ ਵੀਡੀਓ ਵਾਇਰਲ ਹੋ ਗਈ, ਸਾਰਾ ਕੁਝ ਹੋ ਗਿਆ। ਪਰ ਉਹ ਕੁੜੀਆਂ ਨੂੰ ਉਹਨਾਂ ਨੇ ਉਸ ਟਾਈਮ ਤੇ ਫਿਰ ਵੀ ਜਾਣੀ ਕਿ ਉਹ ਨੰਬਰ ਸੀ ਨਾ, ਉਹ ਕੁੜੀਆਂ ਨੂੰ ਵੀ ਉਹਨਾਂ ਨੂੰ ਕਹਿੰਦੇ ਸੀਗੇ ਵੀ ਜੇ ਤੁਸੀਂ ਫੋਨ ਕਰੋਗੇ ਤਾਂ ਉਹ ਕੁੜੀਆਂ ਦਾ ਨੰਬਰ ਮੈਂ ਲਿਆ ਸੀਗਾ, ਪਰ ਉਹ ਕੁੜੀਆਂ ਦਾ ਨੰਬਰ ਇਸ ਟਾਈਮ ਚੱਲ ਨਹੀਂ ਰਿਹਾ ਗਾ, ਕਿਉਂਕਿ ਉਹਨਾਂ ਨੇ ਬੰਦ ਕਰਵਾ ਤੇ ਉਸ ਟਾਈਮ ਉੱਧਰ।
ਮਤਲਬ ਉੱਥੇ ਅ, ਗਲਤ ਤਰੀਕੇ ਦੀ ਵੀਡੀਓ ਬਣਾ ਲੈਂਦੇ ਸੀਗੇ?
ਹਾਂਜੀ ਵੀਰੇ, ਗਾ ਵੀ ਜਿਵੇਂ ਕਿ ਕੁੜੀਆਂ ਨੂੰ ਵੀ ਗਲਤ ਕੰਮ ਕਰਾਉਂਦੇ ਸੀਗੇ, ਫਿਰ ਉਹਨਾਂ ਦੀ ਵੀਡੀਓ ਬਣਾਉਂਦੇ, ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਸੀ। ਫਿਰ ਜਿਵੇਂ ਤਾਂ ਇੰਡੀਆ ਤੋਂ ਡੇਢ ਡੇਢ ਲੱਖ ਰੁਪਈਆ ਮੰਗਦੇ ਸੀਗੇ। ਮੇਰੇ ਕੋਲ ਵੀ ਮੌਜੂਦ ਹੈ, ਰਿਕਾਰਡਿੰਗ ਆ, ਸਾਰਾ ਕੁਝ ਪਿਆ ਵੀਰੇ, ਸਬੂਤ ਹੈ। ਜਦੋਂ ਮੇਰੇ ਤੋਂ ਉਹਨਾਂ ਨੇ ਡੇਢ ਲੱਖ ਰੁਪਈਆ ਮੰਗਿਆ ਕਿ ਡੇਢ ਲੱਖ ਰੁਪਈਆ ਦੇਂਗੀ ਤਾਂ ਤੂੰ ਇੰਡੀਆ ਵਾਪਸ ਜਾਏਂਗੀ, ਨਹੀਂ ਨਹੀਂ ਜਾਏਂਗੀ।
ਜਿਹੜੇ ਅ, ਪੰਜਾਬ ਛੱਡ ਕੇ ਵਿਦੇਸ਼ਾਂ ਨੂੰ ਜਾ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਵੀਰੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਾਹਰ ਨਾ ਜਾਓ, ਕੁੜੀਆਂ ਦਾ ਨਾਲੇ ਉੱਥੇ ਹੈ ਨਹੀਂ ਕੰਮ ਨਹੀਂ ਜਾਣ ਦਾ, ਕੁੜੀਆਂ ਨੂੰ ਉੱਥੇ ਵੀਰੇ ਵੇਚ ਦਿੰਦੇ ਆ। ਬਸ ਮੈਂ ਵੀਰੇ ਇਹੀ ਕਹਿੰਦੀ ਹਾਂ ਕਿ ਕੁੜੀਆਂ ਨਾ ਜਾਣ, ਹੱਥ ਬੰਨ੍ਹ ਕੇ ਇੱਥੇ ਆਪਦੀ ਥੋੜ੍ਹੀ ਕਰਕੇ ਖਾ ਲਓ, ਪਰ ਬਾਹਰ ਨਾ ਜਾਣ, ਕਿਉਂਕਿ ਜਿਹੜਾ ਕੁਛ ਮੇਰੇ ਨਾਲ ਹੋਇਆ ਨਾ ਵੀਰੇ, ਮੈਨੂੰ ਅੱਖੀਂ ਮੈਂ ਦੇਖਿਆ, ਸਾਰਾ ਕੁਛ ਦੇਖਿਆ ਵਾ ਕਿ ਜਿਹੜਾ ਮੇਰੇ ਨਾਲ।
ਇਹ ਕਾਰਨ ਕੀ ਸੀ, ਤੁਸੀਂ ਗਏ ਕਿਉਂ ਸੀਗੇ, ਕੀ ਕਾਰਨ?
ਵੀਰੇ ਮੈਂ ਵੀਰੇ ਮੈਂ ਤੁਹਾਨੂੰ ਦੱਸਾਂ, ਸਹੀ ਦੱਸਾਂ ਵੀ ਅਸੀਂ ਰੈਂਟ 'ਤੇ ਰਹਿੰਦੇ ਹਾਂ ਵੀਰੇ, ਠੀਕ ਹੈ ਨਾ। ਵੀ ਹਰ ਇੱਕ ਦੀ ਹੁੰਦੀ ਕਿ ਚਲੋ ਸਾਡਾ ਆਪਣਾ ਘਰ ਹੋਵੇ, ਬਣ ਜਾਵੇ, ਚੰਗੇ ਲਈ ਜਾਈਦਾ ਹੈ ਨਾ, ਚੰਗੇ ਲਈ ਮੈਂ ਗਈ।
ਹੂੰ ਬੱਚਿਆਂ ਬੱਚਿਆਂ ਨੂੰ ਫਿਊਚਰ ਬੱਚਿਆਂ ਵਧੀਆ ਹੋਵੇ।
ਹਾਂਜੀ ਬ ਹਾਂਜੀ ਵੀ ਬੱਚੇ ਦਾ ਫਿਊਚਰ ਵੀ ਬੱਚੇ ਕੁਛ ਬਣ ਜੂਗਾ, ਬੱਚੇ ਸਕੂਲ ਸਰਕਾਰੀ ਸਕੂਲ 'ਚ ਪੜ੍ਹਦੇ ਵੀਰੇ। ਮੈਂ ਇਹਨਾਂ ਨੂੰ ਇਹੀ ਸੀ ਵੀ ਚੰਗੇ ਸਕੂਲ 'ਚ ਪੜ੍ਹਾਉਂਗੀ ਆਪਦੇ ਬੱਚਿਆਂ ਦੇ ਨਾ, ਤਾਂ ਪਰ ਵੀਰੇ ਮੈਨੂੰ ਨਹੀਂ ਪਤਾ ਸੀ ਵੀ ਮੇਰੇ ਨਾਲ ਆਹ ਕੁਛ ਹੋਊਗਾ।
ਠੀਕ ਹੈ, ਭਾਜੀ ਦੀ ਕਰ ਲਓ, ਕਿੱਧਰ ਗਏ?